ਕੁਝ ਲੋਗਾਂ ਨੇ ਮਜ਼ਾਕ ਭਰੀਆਂ ਸਾਖੀਆਂ ਉਸ ਮਹਾਪੁਰਸ਼ ਨਾਲ ਜੋੜੀਆਂ ਨੇ ਮੈਂ ਸਮਝਦਾ ਇੱਕ ਪਰਮ ਸੰਤ ਦੀ ਇਹ ਤੋਹੀ ਅਸੀਂ ਕਹਿੰਦੇ ਹਾਂ ਮਰਦਾਨਾ ਜਗਾ ਜਗਾ ਭੁੱਖ ਦੀ ਗੱਲ ਕਰਦਾ ਜਨਮ ਸਾਖੀ ਨੂੰ ਪੜ੍ਹੀਏ ਚਾਰ ਦਿਨ ਤੇ ਉਹ ਨਾਲ ਚੱਲਦਾ ਰਿਹਾ ਪਾਣੀ ਪੀ ਕੇ ਗੁਜ਼ਾਰਾ ਕਰਦਾ ਰਿਹਾ ਜਦ ਪੰਜਵੇਂ ਦਿਨ ਧੰਨ ਗੁਰੂ ਨਾਨਕ ਕਹਿੰਦੇ ਨੇ ਕੀਰਤਨ ਸੁਣਾ ਤਾਂ ਉਹ ਕਹਿ ਦਿੰਦਾ ਹੈ ਬਾਬਾ ਯਾ ਤੇ ਮੇਰਾ ਵੀ ਆਧਾਰ ਨਾਮ ਬਣਾ ਯਾ ਫਿਰ ਭੋਜਨ ਦੇ ਤਾਂ ਇਹ ਰਵਾਬ ਵਜੇਗੀ ਵਰਨਾ ਨਹੀਂ ਚਾਰ ਦਿਨ ਭੁੱਖਾ ਰਹਿ ਕੇ ਤੇ ਕੋਈ ਦੇਖੇ ਪਰ ਤਿੰਨ ਦਿਨ ਭੁੱਖਾ ਰਹਿ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ ਰੁੱਖਾਂ ਤੱਲੇ ਰਾਤ ਕੱਟ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ ਪੈਦਲ ਚੱਲ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ ਅੱਜ ਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਹੁੰਦਿਆਂ ਆ ਵੀ ਕੀਰਤਨੀਆਂ ਕੋਲ ਕੀਰਤਨ ਨਹੀਂ ਰਹਿ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਆਖਿਆ ਜਦ ਤੂੰ ਕੀਰਤਨ ਕਰਦਾ ਹੈ ਉਦੋਂ ਕਰਤਾਪੁਰਖ ਪ੍ਰਗਟ ਆਉਂਦਾ ਹੈ ਜਦ ਤੂੰ ਕੀਰਤਨ ਸੁਣਾਉਂਦਾ ਹੈ ਉਦੋਂ ਤੂੰ ਹੋਣਾ ਕਰਤਾ ਨਹੀਂ ਆਉਂਦਾ ਜਨਮ ਸਾਖੀ ਪੜਨਾ ਜਦ ਤੂੰ ਕੀਰਤਨ ਕਰਦਾ ਹੈ ਕਰਤਾਪੁਰਖ ਪ੍ਰਗਟ ਹੁੰਦਾ ਹੈ ਜਦ ਤੂੰ ਕੀਰਤਨ ਸੁਣਾਉਂਦਾ ਹੈ ਅੰਦਰ ਭਾਵਨਾ ਆਉਂਦੀ ਹੈ ਸੁਣਾਉਣਾ ਕਦੋਂ ਕਰਤਾ ਨਹੀਂ ਕਾਸ਼ ਕਿਦਰੇ ਪਾਠ ਕਰਨ ਵਾਲਿਆਂ ਨੂੰ ਕੀਰਤਨ ਕਰਨ ਵਾਲਿਆਂ ਨੂੰ ਕਥਾ ਕਰਨ ਵਾਲਿਆਂ ਨੂੰ ਗਲ ਪਕੜ ਦੇ ਚਾਹ ਜਾਈਂ ਕਟਕ ਦੀ ਗੱਲ ਹੈ ਸਿਰਫ ਦੋ ਹੀ ਬੰਦੇ ਬੈਠੇ ਸਨ ਤੇ ਬਾਬਾ ਬਲਵੰਤ ਸਿੰਘ ਨੇ ਸਟੇਜ ਤੇ ਬੈਠ ਕੇ ਬੰਦਨਾ ਸ਼ੁਰੂ ਕਰ ਦਿੱਤੀ ਕਥਾ ਕਰਦੇ ਸਨ ਉਦੋਂ ਮੈਂ ਨਾਲ ਸੀ ਮੈਂ ਕਾ ਬਾਬਾ ਜੀ ਠਹਿਰ ਜਾਓ ਸੰਗਤਾਂ ਤੇ ਆਈਆਂ ਨੇ ਮੈਨੂੰ ਕਹਿਣ ਲੱਗੇ ਪੁਰਖਾ ਗੱਲ ਸਮਝਿਆ ਕਰ ਕਥਾ ਕਰਨੀ ਹੈ ਕਥਾ ਸੁਣਾਣੀ ਨਹੀਂ ਹੈ ਕਰਨੀ ਹੈ ਪ੍ਰਭੂ ਦੀ ਕਥਾ ਕਰਨੀ ਹੈ ਕਥਾ ਕਰਨੀ ਹੋਵੇ ਬੰਦਗੀ ਬਣ ਜਾਂਦੀ ਹੈ ਕਥਾ ਸੁਣਾਣੀ ਹੋਵੇ ਕਰਤ ਬਣ ਜਾਂਦੀ ਹੈ ਕੀਰਤਨ ਕਰਨਾ ਹੋਵੇ ਇਬਾਦਤ ਬਣ ਜਾਂਦੀ ਹੈ ਕੀਰਤਨ ਸੁਣਾਣਾ ਹੋਵੇ ਰੋਜ਼ੀ ਬਣ ਜਾਂਦੀ ਹੈ ਰਿਜ਼ਕ ਬਣ ਜਾਂਦਾ ਹੈ ਪਾਠ ਕਰਨਾ ਹੈ ਇਬਾਦਤ ਹੈ ਪਾਠ ਸੁਣਾਣਾ ਹੈ ਦੰਦਾ ਹੈ ਦੰਦਾ ਹੈ ਖੁਸ਼ ਕਿਸਮਤ ਹੈ ਕੀਰਤਨੇ ਹਾਂ ਦੰਦਾ ਤੇ ਚਲੇਗਾ ਰਿਜ਼ਕ ਤੇ ਚਲੇਗਾ ਸਿਰ ਸਿਰ ਰਿਜ਼ਕ ਸਮਾਹੇ ਠਾਕਰ ਕਾ ਹੈ ਮਨ ਭਵ ਕਰਿਆ ਰਜ਼ਕ ਦਾ ਤੇ ਦਤਾ ਹੋ ਦੀ ਚਿੰਤਾ ਕੀ ਕਰਨੇ ਅੰਦਰ ਮਨ ਦੇ ਜਿਤਨਾ ਭਾਵ ਬਣਾ ਲਈਏ ਪਾਠ ਕਰਨਾ ਇਬਾਦਤ ਬਣ ਜਾਏਗਾ ਪਾਠ ਸੁਣਾਣਾ ਬੰਦਾ ਬਣ ਜਾਏਗਾ ਕਥਾ ਕਰਨੀ ਹੈ ਬੰਦਗੀ ਬਣ ਜਾਏਗੀ ਕਥਾ ਸੁਣਾਣੀ ਹੈ ਦੰਦਾ ਬਣ ਜਾਏਗਾ ਕੀਰਤਨ ਕਰਨਾ ਹੈ ਬੰਦਗੀ ਬਣ ਜਾਏਗੀ ਇਬਾਦਤ ਬਣ ਜਾਏਗੀ ਕੀਰਤਨ ਸੁਣਾਣਾ ਰਿਜ਼ਕ ਬਣ ਜਾਏਗਾ ਰੋਜ਼ੀ ਬਣ ਜਾਏਗੀ ਕਰਤ ਬਣ ਜਾਏਗੀ ਮਰਦਾਨੇ ਨੂੰ ਸਾਫ਼ ਕਹਿ ਦਿੱਤਾ ਸੀ ਗੁਰੂ ਨਾਨਕ ਜੀ ਜਦ ਤੂੰ ਕੀਰਤਨ ਕਰਦਾ ਹੈ ਕਰਤਾ ਪ੍ਰਗਟ ਹੁੰਦਾ ਹੈ ਜਦ ਤੂੰ ਸੁਣਾਣਾ ਉਦੋਂ ਤੂੰ ਹੀ ਆਉਂਦਾ ਹੈ ਕਰਤਾ ਨਹੀਂ ਹੁੰਦਾ ਉਦੋਂ ਤੇ ਮੈਨੂੰ ਇਹ ਜਨਮ ਸਾਖੀ ਦੇ ਬੋਲ ਸਮਝ ਵਿੱਚ ਨਹੀਂ ਆਏ ਸਨ ਉਦੋਂ ਬਾਬਾ ਬਲਵੰਤ ਸਿੰਘ ਦੀ ਗੱਲ ਵੀ ਸਮਝ ਚ ਨਹੀਂ ਆਈ ਸੀ। ਔਰਖਾ ਮੈਨੂੰ ਅੱਜ ਕਥਾ ਕਰਨੀ ਹੈ ਕਰਨ ਦੇ। ਸੁਣਾਣੀ ਨਹੀਂ ਹੈ। ਤੂੰ ਵੀ ਨਹੀਂ ਸੁਣਨੀ ਤੇ ਨਾ ਸੁਣ ਚਲਾ ਜਾ। ਕਿਉਂਕਿ ਮੈਂ ਕਹਿ ਦਿੱਤਾ ਸੀ ਦੋ ਹੀ ਤੇ ਬੰਦੇ ਬੈਠੇ ਹਨ। ਥੋੜੇ ਜਿਹਾ ਵਿਅਸੀ ਲੋਕਾਂ ਦੀ ਪਕੜ ਦੀ ਜ਼ਰੂਰ ਆਵੇਗੀ। ਖੁਸ਼ਕਿਸਮਤ ਹੈ ਕੀਰਤਨੀਆ ਰਜ਼ਕ ਤੇ ਨਾਲ ਚਲੇਗਾ ਪਰ ਉਹਦਾ ਰਜ਼ਕ ਐਸਾ ਹੈ ਉਹਦੇ ਨਾਲ ਬੰਦਗੀ ਜੁੜੀ ਹੋਈ ਹੈ ਇਬਾਦਤ ਜੁੜੀ ਹੋਈ ਹੈ ਬਹੁਤ ਵੱਡਾ ਖੁਸ਼ਕਿਸਮਤ ਹੈ ਪਰ ਖੁਸ਼ਕਿਸਮਤ ਹੀ ਨਾ ਸਮਝਦਾ ਕੋਈ ਕੋਈ ਹੈ ਨੌਖੰਡ ਪ੍ਰithvi ਦਾ ਗੁਰੂ ਨਾਨਕ ਨੇ ਭਰਮਣ ਕੀਤਾ ਔਰ ਭਾਈ ਸਾਹਿਬ ਕਹਿੰਦੇ ਨੇ ਚਲਿਆ ਸੋਧਣ ધરਤ ਲੋਕਾਈ ਧਰਤੀ ਦੇ ਲੋਕਾਂ ਨੂੰ ਸੋਧਣ ਵਾਸਤੇ ਸ਼ੁੱਧ ਕਰਨ ਵਾਸਤੇ ਪਾਵਨ ਪਵਿੱਤਰ ਕਰਨ ਵਾਸਤੇ ਮਨਾਂ ਦੀ ਮੈਲ ਨੂੰ ਧੋਣ ਵਾਸਤੇ ਚੱਲ ਪਏ ਨੌਖੰਡ ਪ੍ਰਿਥਵੀ ਦੀ ਜ਼ਿੰਮੇਵਾਰੀ ਗੁਰੂ ਨਾਨਕ ਦੇਵ ਜੀ ਕੋਲ ਹੈ ਕਿ ਹੁਣ ਮੈਂ ਫਿਰ ਅਰਜ਼ ਕਰਾਂ ਨੇ ਮਾਣਾ ਤੇ ਨਿਤਾਣਾ ਮਨੁੱਖ ਕਦੀ ਕਿਸੇ ਨੂੰ ਕੁਝ ਦੇ ਨਹੀਂ ਸਕਦਾ ਇੱਕ ਦਫਾ ਮੈਂ ਫਿਰ ਦੁਹਰਾਵਾ ਨਿਤਾਣਾ ਮਨੁੱਖ ਨਿਮਾਣਾ ਹੁੰਦਾ ਨਿਤਾਣੀ ਕਾਮ ਨਿਮਾਣੀ ਆਉਂਦੀ ਨਿਤਾਣਾ ਦੇਸ਼ ਨਿਮਾਣਾ ਹੁੰਦਾ ਨਿਤਾਣੇ ਮਨੁੱਖ ਨੂੰ ਹਰ ਕੋਈ ਦਬਾ ਲੈਂਦਾ ਨਿਤਾਣੇ ਦੇਸ਼ ਦੇ ਉਤੇ ਹਰ ਕੋਈ ਕਬਜ਼ਾ ਕਰ ਲੈਂਦਾ ਨੇ ਤਾਣੇ ਕੌਮ ਨੂੰ ਹਰ ਕੋਈ ਦਬਾ ਲੈਂਦਾ ਫਿਰ ਤਾਣ ਤੇ ਮਾਣ ਇਕੱਠਾ ਹੀ ਰਹਿੰਦਾ ਅਗਰ ਕਿਸੇ ਮਨੁੱਖ ਦਾ ਕੋਈ ਮਾਣ ਹੈ ਤਾਂ ਤਾਣ ਜ਼ਰੂਰ ਹੈ ਬਿਨਾ ਤਾਣ ਦੇ ਮਾਣ ਨਹੀਂ ਆਉਂਦਾ ਇਹ ਦੋਵੇਂ ਇਕੱਠੇ ਰਹਿੰਦੇ ਚੋਲੀ ਧਾਮਨ ਦਾ ਸਾਥ ਤਾਣ ਹੈ ਤਾਂ ਮਾਣ ਵੀ ਰਹੇ ਅਗਰ ਕਿਸੇ ਕੋਲ ਬਹੁਤ ਵੱਡਾ ਮਾਣ ਹੈ ਸਨਮਾਨ ਹੈ ਤੋ ਵੇਖਣਾ ਪੈਗਾ ਇਹਦੇ ਕੋਲ ਤਾਣ ਕੀ ਹੈ ਵਿਦਵਾਨਾਂ ਨੇ ਇਸ ਤਰ੍ਹਾਂ ਤਾਣ ਮਾਣ ਦਾ ਜੋ ਜ਼ਿਕਰ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਦੁਨਿਆਵੀ ਤੌਰ ਤੇ ਬੈਰੋਨੀ ਤੌਰ ਤੇ ਉਹ ਸਭ ਤੋਂ ਵੱਡਾ ਤਾਣ ਮੰਨਦੇ ਨੇ ਧਨ ਧਨ ਇੱਕ ਸ਼ਕਤੀ ਹੈ ਤਾਣ ਅਗਰੇ ਚੋਟੀ ਦਾ ਧਨવાન ਹੈ ਤੋ ਤਾਣਤੇ ਹੈ ਮਾਨ ਹੋਏਗਾ ਨਾ ਹੋਏਗਾ ਕਿਉਂਕਿ ਧਨ ਇੱਕ ਖੁਦ ਸ਼ਕਤੀ ਹੈ ਕਿ ਜਦ ਸ਼ਕਤੀ ਇਹ ਤੋ ਵੜਿਆਈ ਹੋਵੇਗੀ ਕੋ ਨਾ ਵੜਾ ਮਾਇਆ ਵੜਿਆਈ ਤੇ ਧਨ ਦੀ ਵੜਿਆਈ ਤਨ ਦੀ ਮਹਿਮਾ ਧਨ ਤਾਣੇ ਜ਼ਿੰਦਗੀ ਦੀ ਜ਼ਰੂਰਤਾਂ ਦੇ ਬਹੁਤ ਸਾਰੇ ਮਸਲੇ ਧਨ ਨਾਲ ਹੱਲ ਹੁੰਦੇ ਨੇ ਔਰ ਧਨ ਦੀ निंदा ਨਹੀਂ ਕੀਤੀ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੋਤ ਦੇ ਇਹ ਪ੍ਰਭੂ નિર્ધન ਹੋ ਕੇ ਨਹੀਂ ਜੀਵਣਾ ਨਿਤਾਣੇ ਹੋ ਕੇ ਨਹੀਂ ਜੀਵਣਾ ਨਿਮਾਣੇ ਹੋ ਕੇ ਨਹੀਂ ਜੀਣਾ ਬੇਔਲਾਦੇ ਹੋ ਕੇ ਵੀ ਨਹੀਂ ਜਾਣਾ ਸੁੱਤ ਦੇ ਪੁੱਤ ਵੀ ਚਾਹੀਦਾ ਇਹ ਗੁਰੂ ਅਰਜਨ ਦੇਵ ਜੀ ਦਾ ਵਾਕ ਹੈ ਮਾਣ ਮੰਗੋ ਤਾਣ ਮੰਗੋ ਧਨ ਲਖਵੇਂ ਸੁੱਤ ਦੇ ਪ੍ਰਥਮ ਤਾਣ ਧਨ ਦਾ ਹੈ ਬਾਹਰਲੀ ਦੁਨੀਆ ਮਨੁੱਖ ਦੀ ਕੋਈ ਜ਼ਿੰਦਗੀ ਬਾਹਰ ਵੀ ਪਈ ਹੈ ਇਹ ਬਾਹਰ ਦੀ ਜ਼ਿੰਦਗੀ ਧਨ ਤੋਂ ਬਿਨਾ ਨਹੀਂ ਸਵਰਦੀ ਨਹੀਂ ਸਵਰਦੀ ਧਨ ਇੱਕ ਬਹੁਤ ਵੱਡੀ ਸ਼ਕਤੀ ਹੈ ਤਾਣ ਹੈ ਇਸ ਵਾਸਤੇ ਮਾਣ ਨਾਲ ਹੋਵੇਗਾ ਹੁਣ ਦੇਖੀਏ ਗੁਰੂ ਨਾਨਕ ਨਨੂ ਆਪ ਕੋਈ ਛੋਟੀ ਦੇ ਧਨਵਾਨ ਨਹੀਂ ਮੈਂ ਤੇ ਜਦ ਜਨਮ ਸਾਖੀ ਪੜਦਾ ਸਤਗੁਰਾਂ ਨੇ ਰਬਾਬ ਲੈਣੀ ਸੀ ਤੇ ਰਬਾਬ ਸੀ 2 ਰੁਪਏ ਦੀ ਸਤਗੁਰੂ ਕੋਲ 2 ਰੁਪਏ ਨਹੀਂ ਸਨ ਤੇ ਪੇਤਾ ਪਟਵਾਰੀ ਨੇ ਦੇਣੇ ਨਹੀਂ ਇਹ ਵੀ ਸਤਗੁਰੂ ਨੂੰ ਪਤਾ ਸੀ ਪਤਾ ਸੀ ਪਹਿਲੇ 2 ਰੁਪਏ ਵਿਗਾੜ ਕੇ ਆ ਗਿਆ ਔਰ ਵਿਗਾੜੇਗਾ ਉਹਨੇ ਦੇਣੇ ਨੇ ਪਰ ਰਬਾਬ ਤੇ ਲੈਣੀ ਸੀ ਬੇ ਬੇ ਨਾਨਕੀ ਨਾਖਿਆ ਬੇ ਬੇ ਦੋ ਦਮੜੇ ਦੇ ਪ੍ਰਭਾਵ ਲੈਣੀ ਜਨਮ ਸਾਖੀ ਦੀ ਕਥਾ ਭੈਣ ਭਰਾ ਦੀ ਸਾਂਝ ਬੜੀ ਹੈ ਗਜ਼ਬ ਦੀ ਗੱਲਾਂ ਨਾਮਾਂ ਦੀ ਵੀ ਬੜੀ ਸਾਂਝ ਪੇਤਾਲ ਕਾਲੂ ਜੀ ਦੀ ਪਹਿਲੀ ਔਲਾਦ ਦਾ ਜਨਮ ਨਾਨਕੇ ਬੱਚੇ ਨੂੰ ਨਾਨੀ ਨੇ ਚੁਕੇ ਆ ਅਖੇ ਤੇ ਨਾਨਕਿਆਂ ਦੀ ਇਹ ਤੇ ਅਸੀਂ ਰੱਖਾਂਗੇ ਦੇਣੀ ਨੇ ਨਾਨਕਿਆਂ ਦੀ ਤੋ ਬੱਚੇ ਦਾ ਨਾਮ ਪੈ ਗਿਆ ਨਾਨਕੀ ਨਾਨੀ ਨੇ ਰਖਿਆ ਕਿਸੇ ਪੰਡਤ ਪੁရောਹਤ ਨੇ ਨਹੀਂ ਇਹ ਨਾਮ ਵੀ ਰੱਬੋਂ ਆਇਆ ਨਾਨਕਿਆਂ ਦੀ ਨਾਨਕੀ ਨਾਨੀ ਦਾ ਮੋਹ ਬੜਾ ਸੀ ਉਸ ਬੱਚੀ ਨਾਲ ਨਾਨੀ ਦਾ ਪਿਆਰ ਬੜਾ ਸੀ ਉਸ ਬੱਚੀ ਨਾਲ ਸਮਾਪਕੇ ਰਾਏ ਭੋਇ ਦੀ ਤਲਵੰਡੀ ਵਿੱਚ ਪਿਤਾ ਕਲਿਆਨ ਦਾਸ ਦੇ ਘਰ ਦੂਜੀ ਔਲਾਦ ਦਾ ਜਨਮ ਹੋਇਆ ਤ੍ਰਿਪਤਾ ਜੀ ਨੇ ਇਸ ਬਾਲਕ ਨਾਲ ਛੁੱਕ ਕੇ ਸਤ ਵਰਿਆਂ ਦੀ ਨਾਨਕੀ ਦੀ ਗੋਦ ਚ ਪਾ ਕੇ ਆਖਿਆ ਇਹ ਨਾਨਕੀ ਦਾ ਵੀਰ ਨਾਨਕ ਵਾਹ ਓਏ ਸੋ ਜਾ ਇੱਕ ਨਾਮ ਨਾਨੀ ਨੇ ਰੱਖਿਆ ਇੱਕ ਨਾਮ ਮਾ ਨੇ ਰੱਖਿਆ ਨਾਨਕ ਨਾਨਕੇ ਨਾਮਾਂ ਦੀ ਬੜੀ ਸਾਂਝ ਨਿਰਮਲਿਆਂ ਸਾਧੂਆਂ ਨੇ ਨਾਨਕ ਦੇ ਅਰਥ ਕੀਤੇ ਨੇ ਨਾਨਕ ਨੂੰ ਦੋ ਸ਼ਬਦਾਂ 'ਚ ਜੋੜ ਦੇ ਨਾ ਅਨਕ ਇਹ ਦੇਚ ਇਹ ਦੋ ਸ਼ਬਦਾਂ ਦਾ ਇੱਕ ਸ਼ਬਦ ਹੈ ਜੈਸੇ ਇਸ ਤਰ੍ਹਾਂ ਦੀ ਸ਼ੈਲੀ ਜੈਦੇਵ ਦੇ ਇੱਕ ਸ਼ਬਦ ਦੇਚ ਮਿਲਦੀ ਹੈ ਪਰਮਾਤ ਪੁਰਖ ਮਨੋਪਿਮੰਸਤ ਆਦੇ ਭਾਵ ਰਤਨ ਸ਼ਬਦ ਹੈ ਪਰਮ ਆਤ ਇਹਦਾ ਵਿੱਚੋਂ ਕੱਢ ਦਿੱਤਾ ਹੈ ਜੈਦੇਵ ਨੇ ਪਰਮਾਤ ਸ਼ਬਦ ਪਰਮ ਆਤ ਹੈ ਸੰਸਕ੍ਰਿਤ ਦੀ ਸ਼ੈਲੀ ਹੈ ਉਹਦੇ ਚ ਇਸ ਤਰ੍ਹਾਂ ਕਹਿ ਪੀਤਾ ਜਾਂਦਾ ਹੈ ਦੋ ਤਿੰਨ ਸ਼ਬਦਾਂ ਨੂੰ ਇੱਕੋ ਹੀ ਸ਼ਬਦ ਦੇ ਚ ਬਿਆਨ ਕਰਨਾ ਪਰਮਾਦ ਪੁਰਖ ਮਨੋਪਿਮੰ ਇਹ ਸ਼ਬਦ ਵੀ ਇਸ ਤਰ੍ਹਾਂ ਮਨੋ ਉਪਮੰ ਇਹਦੇ ਚ ਵੀ ਐੜਾ ਕੱਟ ਦਿੱਤਾ ਗਿਆ ਮਨੋਪਿਮੰ ਦੋ ਸ਼ਬਦਾਂ ਦਾ ਇੱਕ ਸ਼ਬਦ ਕੀਤਾ ਗਿਆ ਪਰਮਾਦ ਪੁਰਖ ਮਨੋਪਿਮੰ ਸਤ ਆਦੇ ਭਾਵ ਰਤਨ ਪਰਮਦਭੁਤਨ ਪਰਕ੍ਰਿਤ ਪਰਮ ਜਦ ਚਿੰਤ ਸਰਵ ਗਦਨ ਇਹ ਸ਼ਬਦ ਵੀ ਇਸ ਤਰ੍ਹਾਂ ਪਰਮ ਅਦਭੁਤੰ ਇਹ ਦੇ ਚ ਵੀ ਏੜਾ ਕੱਢ ਦਿੱਤਾ ਗਿਆ। ਇਹ ਵੀ ਦੋ ਸ਼ਬਦਾਂ ਦੇ ਇੱਕ ਸ਼ਬਦ ਬਣਾ ਦਿੱਤਾ ਗਿਆ ਪਰਮ ਅਦਭੁਤੰ। ਹੁਣ ਹੈ ਪਰਮ ਅਦਭੁਤੰ। ਦੋ ਸ਼ਬਦ ਨੇ। ਏੜਾ ਕੱਢ ਕੇ ਇੱਕ ਸ਼ਬਦ ਲੇਕਿਨ ਅਰਥ ਦੋ ਨੇ। ਪਰਮ ਅਦਭੁਤ। ਪਰਮ ਅਦਭੁਤੰ। ਵਿਦਵਾਨ ਨਿਰਮਲੇ ਕੈਨਣ ਇਹਦੇ ਵਿੱਚ ਏੜਾ ਕੱਢ ਕੇ ਨਾ ਅਨੇਕ ਨੂੰ ਨਾਨਕ। ਨਾ ਅਨੇਕ ਜਿਹਦੇ 'ਚ ਅਨੇਕਤਾ ਨਹੀਂ ਹੈ ਜੋ ਇੱਕ ਨੂੰ ਵੇਖਦਾ ਹੈ ਇੱਕ ਨੂੰ ਬੋਲਦਾ ਹੈ ਇੱਕ ਨਾਲ ਜੁੜਿਆ ਹੋਇਆ ਹੈ ਇੱਕ ਨਾਲ ਜੋੜਦਾ ਹੈ ਜਿਹਦੀ ਸਾਰੀ ਸੋਚਣੀ ਇੱਕ ਦੀ ਪ੍ਰਕਰਮਾ ਕਰਦੀ ਹੈ ਦ્વੈਤ ਦੀ ਕਰਦੀ ਨਹੀਂ ਸੋਨਾ ਔਰ ਜਿਹਦੀ ਰਸਨਾ ਤੋਂ ਬੋਲ ਵੀ ਨਿਕਲਿਆ ਹੈ ਇੱਕ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਵੀ ਹੈ ਇੱਕ ਨਾ ਅਨੇਕ ਜਿਹਦੇ 'ਚ ਅਨੇਕਤਾ ਨਹੀਂ ਜੋ ਇੱਕ ਹੀ ਵੇਖਦਾ ਹੈ ਇੱਕ ਨੂੰ ਹੀ ਬੋਲਦਾ ਹੈ ਇੱਕ ਨੂੰ ਹੀ ਸੁਣਦਾ ਹੈ ਇੱਕ ਨੂੰ ਹੀ ਸੋਚਦਾ ਰਹਿੰਦਾ ਹੈ ਇੱਕ ਨਾਲ ਹੀ ਜੁੜਿਆ ਰਹਿੰਦਾ ਹੈ ਔਰ ਇੱਕ ਨਾਲ ਹੀ ਜੋੜਨ ਦਾ ਯਤਨ ਕਰਦਾ ਕੋਸ਼ਿਸ਼ ਕੀਤੀ ਬੜੀ ਗੁਰੂ ਨਾਨਕ ਨੇ ਮਸਜਿਦ ਨੂੰ ਮੰਦਰ ਨਾਲ ਜੋੜਨ ਦੀ ਕੁਰਾਨ ਨੂੰ ਕੁਰਾਨ ਨਾਲ ਜੋੜਨ ਦੀ ਵਰਤ ਨੂੰ ਰੋਜ਼ੇ ਨਾਲ ਜੋੜਨ ਦੀ ਸੁਨਤ ਨੂੰ ਜਨੈਵ ਨਾਲ ਜੋੜਨ ਦੀ ਜੋੜਿਆ ਅੰਤਿਮ ਸਮੇਂ ਕਰਤਾਰਪੁਰ ਵਿੱਚ ਹਿੰਦੂ ਤੇ ਮੁਸਲਮਾਨਾਂ ਚ ਝਗੜਾ ਹੋ ਗਿਆ ਮੁਸਲਮਾਨ ਕਹਿਣ ਇਹ ਸਾਡਾ ਪੀਰ ਸੀ ਵਲੀ ਅੱਲਾ ਹੈ ਅਸੀਂ ਤੇ ਕਬਰ ਬਣਾਵਾਂਗੇ ਹਿੰਦੂ ਕਹਿੰਦੇ ਕਿਸ ਤਰ੍ਹਾਂ ਹੋ ਸਕਦਾ ਤ੍ਰਿਪਤਾ ਦੀ ਕੁੱਖ ਤੋਂ ਜਨਮ ਲਿਆ ਪਿਤਾ ਕਲਿਆਣ ਦਾਸ ਹੈ ਬੇਦੀਆਂ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਬੇਦੀ ਕੁਲਬੋਸ਼ਨ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਅਸੀਂ ਦੱਸ ਸਕਾਰ ਕਰਾਂਗੇ ਝਗੜਾ ਤਕਰਾਰ ਇਤਨੀ ਵੱਧ ਗਈ ਕਿ ਤਕਰਾਰ ਹਥਿਆਰ ਤੱਕ ਪਹੁੰਚ ਗਈ ਸਿਆਣਾ ਮਨਕ ਵਿਚਾਰ ਜਦ ਤਕਰਾਰ ਬਣ ਜਾਏ ਇੱਕ ਪਾਸੇ ਹੋ ਜਾਂਦਾ ਹੈ ਕਿਨ ਮੂੜ ਲੋਗ ਵਿਚਾਰ ਨੂੰ ਤਕਰਾਰ ਬਣਾ ਦਿੰਦੇ ਨੇ ਤੇ ਤਕਰਾਰ ਨੂੰ ਹਥਿਆਰ ਤੱਕ ਪਹੁੰਚਾ ਦਿੰਦੇ ਲਾਠੀਆਂ ਚੁਕ ਲਈਆਂ ਸ਼ਸਤਰ ਚੁਕ ਲੈ ਕੋਈ ਸਿਆਣਾ ਆਇਆ ਕਹਿੰਦਾ ਜੇ ਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁਕ ਲੈਣੇ ਵੇਖੋ ਤੇ ਸਹੀ ਪੈਣੇ ਚਦਰ ਦੇ ਥੱਲੇ ਤੇ ਵੇਖੋ ਛੱਦਰ ਚੁੱਕੀ ਥੱਲੇ ਦੋ ਗੁਲਾਬ ਦੇ ਫੁੱਲ ਕੁਛ ਵੀ ਨਹੀਂ ਕੁਛ ਵੀ ਇਸ਼ਾਰਾ ਕਰ ਗਏ ਗੁਰੂ ਨਾਨਕ ਮੈਂ ਤੇ ਇੱਕ ਮਹਿਕ ਸੀ ਮੈਂ ਆਕਾਰ ਨਹੀਂ ਸੀ ਮੈਂ ਤੇ ਇੱਕ ਜੋਤ ਸੀ ਸਰੀਰ ਨਹੀਂ ਸੀ ਇਹ ਫੁੱਲ ਪਏ ਨੇ ਮਹਿਕ ਤੇ ਚਲੀ ਗਈ ਤੇ ਜੇ ਉਹ ਮਹਿਕ ਲੱਭਣੀ ਹੈ ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ ਬਾਬਾ ਮੜੀ ਨਾ ਗੋਰ ਗੁਰੂ ਅੰਗਦ ਕੇ ਹੀ ਐ ਮਾ ਉਹਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ ਕਿ ਮਹਿਕ ਚਲੀ ਗਈ ਏ ਗੁਰੂ ਅੰਗਦ ਦੇਵ ਜੀ ਦੇ ਹਿਰਦੇ ਚ ਸੰਗਤ ਦੇ ਚ ਸ਼ਬਦ ਦੇ ਚ ਲਬਣਾ ਤੇ ਉੱਥੇ ਲੱਭੋ ਬਾਬਾ ਮੜੀਆਂ ਚ ਕੋਈ ਨਹੀਂ ਕਬਰਾਂ ਚ ਕੋਈ ਨਹੀਂ ਬਾਬਾ ਮੜੀ ਨਾ ਗੋ ਹਥਿਆਰ ਤੇ ਝੁਕ ਗਏ ਲੇਕਿਨ ਵਿਚਾਰ ਚੱਲ ਰਹੀ ਹੈ ਤਕਰਾਰ ਤੇ ਠੰਡੀ ਪੈ ਗਈ ਪਰ ਵਿਚਾਰ ਤੇ ਚੱਲ ਰਹੀ ਹੈ ਇਨਾ ਵਿਚਾਰਵਾਨਾਂ ਨੇ ਕੀ ਕੀਤਾ ਆਖੇ ਇੰਜ ਕਰਦੇ ਆ ਨਾਨਕ ਨੂੰ ਵੰਡਣਾ ਤੇ ਬੜਾ ਔਖਾ ਸੀ ਨਹੀਂ ਵੰਡ ਸਕੇ ਮਹਿਕ ਸੀ ਚਲੀ ਗਈ ਗੁਰੂ ਅੰਗਦ ਦੇਵ ਜੀ ਦੇ ਹਿਰਦੇ ਗੁਰੂ ਨਾਨਕ ਦੀ ਚਦਰ ਨੂੰ ਵੰਡਦੇ ਆ ਚੱਦਰ ਦੇ ਦੋ ਟੁਕੜੇ ਕੀਤੇ ਜਿਸ ਜਗ੍ਹਾ ਕਰਤਾਰਪੁਰ ਦੇ ਚੱਦਰ ਦੇ ਦੋ ਟੁਕੜੇ ਕੀਤੇ ਉਸੇ ਹੀ ਥਾਂ ਤੋਂ ਦੇਸ਼ ਦੇ ਵੀ ਦੋ ਟੁਕੜੇ ਹੋਏ ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ ਉਰਲਾ ਹਿੱਸਾ ਹਿੰਦੁਸਤਾਨ ਇਹ ਮੂਰਖ ਕਿਦਰੇ ਚੱਦਰ ਦੇ ਟੁਕੜੇ ਨਾ ਕਰਦੇ ਇਹ ਦੇਸ਼ ਅਜੇ ਇੱਕ ਬਣਿਆ ਰਹਿਣਾ ਸੀ ਇੱਕ ਰਹਿਣਾ ਸੀ ਮੁਸਲਮਾਨਾਂ ਨੇ ਉਸ ਚੱਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ। ਹਿੰਦੂਆਂ ਨੇ ਉਸ ਚੱਦਰ ਦਾ ਦਾਸ ਸस्कार ਕਰਕੇ ਮੜੀ ਬਣਾਈ। ਇਹ ਗੱਲ ਰਾਵੀ ਨੂੰ ਵੀ ਚੰਗੀ ਨਹੀਂ ਲੱਗੀ। ਰਾਤ ਨੂੰ ਰਾਵੀ ਦਾ ਪਾਣੀ ਹੜ੍ਹ ਤੇ ਆਇਆ। ਕਬਰ ਵੀ ਜਾਂਦੀ ਰਹੀ ਮੜੀ ਵੀ ਜਾਂਦੀ। ਰਾਵੀ ਕਬਰ ਵੀ ਵਹਾ ਕੇ ਲੈ ਗਈ। ਰਾਵੀ ਮੜੀ ਵੀ ਬਹਾ ਕੇ ਲੈ ਗਈ ਫਿਰ ਕਹਿਣਾ ਪੈਂਦਾ ਬਾਬਾ ਮੜੀ ਨਾ ਗੋਰ ਗੁਰੂ ਅੰਗਦ ਕੇ ਹਿਏ ਮਾਏ ਉਨ ਸਤ ਸੰਗਤ ਔਰ ਨਿਸ਼ ਦਿਨ ਬਸ ਬੋ ਮੈਂ ਕਰੂੰ ਜਗਤ ਨੂੰ ਕੁਛ ਦੇਣਾ ਹੈ ਕੁਛ ਕਰਨਾ ਹੈ ਵੱਡੇ ਵੱਡੇ ਕੰਮ ਕਰਨੇ ਕੁਛ ਤੇ ਹੋਣਾ ਚਾਹੀਦਾ ਪ੍ਰਥਮ ਸ਼ਕਤੀ ਮਨ ਦੇ ਨੇ ਧਨ ਦੇ ਗੁਰਨਾਣੇ ਕੋਈ ਚੋਟੀ ਦੇ ਧਨਵਾਨ ਨਹੀਂ ਇੱਕ ਪਟਵਾਰੀ ਦੇ ਸਹਬਜ਼ਾਦੇ ਨੇ। ਔਰ ਉਹ ਪਟਵਾਰੀ ਜਿਹੜਾ ਪੈਸਿਆਂ ਦੇ ਮਾਮਲੇ ਤੇ ਆਪਣੇ ਪੁੱਤਰ ਤੇ ਭਰੋਸਾ ਨਹੀਂ ਕਰਦਾ। ਕੋਈ ਪਹਿਲੇ ਉਜਾੜ ਆਇਆ 20 ਰੁਪਏ। ਕਿ 20 ਰੁਪਏ ਬੜੀ ਸੰਪਤੀ ਗਿਣੀ ਜਾਂਦੀ ਸੀ ਉਸ ਜ਼ਮਾਨੇ। ਤੋਂ ਬਾਬੇ ਕੋਲ ਧਨ ਦਾ ਤਾਣ ਨਹੀਂ ਹੈ। ਦੂਜਾ ਤਾਣ ਹੁੰਦਾ ਸਤਾ ਦਾ, ਕੁਰਸੀ ਦਾ। ਇਹਤੇ ਕੁਛ ਵੀ ਨਹੀਂ ਪਰ ਹੁਕਮਰਾਨ ਕੁਰਸੀ ਮਿਲੀ ਹੈ ਸਤਾ ਮਿਲੀ ਹੈ ਤੋ ਸਤਾ ਇੱਕ ਬਹੁਤ ਵੱਡਾ ਤਾਣ ਹੈ ਸ਼ਕਤੀ ਹੈ ਮੰਨਤੇ ਹੋਵੇ ਹੋਵੇ ਬਾਬਾ ਜੀ ਕੋਈ ਜਾਗੀਰਦਾਰ ਨਹੀਂ ਕਿਸੇ ਸਟੇਟ ਦੇ ਮਾਲਕ ਨਹੀਂ ਕਿਸੇ ਮੁਲਕ ਦੇ ਬਾਦਸ਼ਾਹ ਨਹੀਂ ਨੇ ਸਤਾ ਦਾ ਤਾਣ ਗੁਰੂ ਨਾਨਕ ਕਾਲ ਨਹੀਂ ਤੀਸਰਾ ਤਾਣ ਮੰਨਦੇ ਨੇ ਤਨ ਦਾ ਜਨਾਬ ਚਿੱਤਰਕਾਰ ਸੋਭਾ ਸਿੰਘ ਨੇ ਜੋ ਗੁਰੂ ਨਾਨਕ ਦੀ ਤਸਵੀਰ ਬਣਾਈ ਹੈ ਕਵੀ ਸੰਤੋਖ ਸਿੰਘ ਦੀ ਲਿਖਤ ਨਾਲ ਮਿਲ ਬਿਲਕੁਲ ਨਹੀਂ ਖਾਂਦੀ। ਔਰ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਕਹਿੰਦੇ ਸਨ ਇਹ ਗਲਤ ਤਸਵੀਰ ਬਣਾਈ ਹੈ। ਮਦਰਾ ਜਿਆਂ ਸਰੀਰ ਗੁਰੂ ਨਾਨਕ ਦਾ ਪਤਲਾ ਦਬਲਾ ਜਿਆਂ ਸਰੀਰ ਜਿਹੜਾ ਰੋਜ਼ 10-20 ਮੀਲ ਪੈਦਲ ਚੱਲਦਾ ਹੋਵੇ ਇਨਾ ਭਾਰੀ ਬਰਕਮ ਸਰੀਰ ਹੋ ਹੀ ਨਹੀਂ ਸਕਦਾ। ਮਧਰਾ ਜਿਆ ਸਰੀਰ ਸੀ ਪਤਲਾ ਦੁਬਲਾ ਸਰੀਰ ਸੀ ਪਹਿਮਤ ਬੰਦੇ ਸਨ ਉੱਪਰ ਛੋਲਾ ਪਹਿਨਦੇ ਸਨ ਵਿੰਗੀ ਟੇਢੀ ਦਸਤਾਰ ਲਪੇਟ ਲੈਂਦੇ ਸਨ ਕਿਸਾਨਾਂ ਦੇ ਇਹੇ ਕੁਝ ਕਵੀ ਸੰਤੋਖ ਸਿੰਘ ਜੀ ਨੇ ਲਿਖੇ ਇਹ ਜਿਹੜੀ ਤਸਵੀਰ ਅਸੀਂ ਦੇਖਦੇ ਆ ਇਹ ਸੋਭਾ ਸਿੰਘ ਦੀ ਕਲਪਨਾ ਹੈ ਇਹ ਚਿੱਤਰਕਾਰਾਂ ਦੀ ਕਲਪਨਾ ਹੈ ਸਰੀਰ ਬਾਬਾ ਜੀ ਦਾ ਮਧਰਾ ਪਤਲਾ ਦੁਬਲਾ ਕਿਉਂਕਿ ਭਰਮਣ ਬੜਾ ਹਰ ਵਕਤ ਚੱਲਣਾ ਤੇ ਨਾਮ ਦੇ ਆਸਰੇ ਤੇ ਤਨ ਨੂੰ ਚਲਾਈ ਜਾਣਾ ਚਾਰ-ਚਾਰ ਦਿਨ ਨਹੀਂ ਹੈ ਅੰਤ ਤੇ ਨਾ ਸਹੀ। ਬ੍ਰह्म ਗਿਆਨੇ ਕਾ ਭੋਜਨ ਗਿਆਨ। ਭੋਜਨੰ ਗੋਪਾਲ ਕੀਰਤਨੰ ਅਲਪਮਾਇਆ ਜਲ ਕਮਲ ਰਹਿਤੇ। ਮਹਾਰਾਜ ਨੇ ਪੂਰਨ purkh ਦਾ ਇੱਕ ਲਕਸ਼ਣ ਲਿਖਿਆ ਹੈ ਗੁਰੂ ਅਰਜਨ ਦੇਵ ਜੀ ਨੇ। ਭੋਜਨੰ ਗੋਪਾਲ ਕੀਰਤਨੰ ਅਲਪਮਾਇਆ ਜਲ ਕਮਲ ਰਹੇ ਤੇ ਮੈਨੂੰ ਖਿਆਲ ਆਇਆ ਗੋਪਾਲ ਦਾ ਕੀਰਤਨ ਭੋਜਨ ਇਹ ਕਿਸ ਤਰ੍ਹਾਂ ਹੋ ਸਕਦਾ ਤਨ ਨੂੰ ਤੇ ਭੋਜਨ ਚਾਹੀਦਾ ਪਰ ਭੋਜਨੰ ਗੋਪਾਲ ਕੀਰਤਨੰ ਆਪ ਦੇ ਗਿਆਤ ਲਈ ਅਰਜ ਕਰਾਂ ਖੁਸ਼ੀ ਆਪਣੇ ਆਪ ਵਿੱਚ ਐਸੀ ਸ਼ਕਤੀ ਹੈ ਤਨ ਨੂੰ ਕਮਜ਼ੋਰ ਨਹੀਂ ਹੋਣ ਦਿੰਦੀ ਨਿਤਾਣਾ ਨਹੀਂ ਹੋਣ ਦਿੰਦੀ